ਜੀ ਸਰ। ਸਰ, ਕੀ ਹੈ ਪ੍ਰੋਬਲਮ ਸਰ?
ਕੱਲ੍ਹ ਮਿਤੀ 21/3/25 ਨੂੰ ਕੋਈ 12, 12:15 ਵਜੇ ਇਹ ਮੁੱਖ ਅਫਸਰ ਥਾਣਾ ਰਾਮਾ ਮੰਡੀ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਐਵਨਿਊ ਹੈਗਾ, ਕੋਠੀ ਨੰਬਰ 262 ਦੇ ਵਿੱਚ ਜਿਹੜੀ ਹੈਗੀ ਆ ਉਹ ਲੁੱਟ ਹੋਈ ਹੈ। ਜੋ ਇਸ ਇਤਲਾਹ ਦੇ ਉੱਤੇ ਸਾਡਾ ਡਿਊਟੀ ਅਫਸਰ ਤੇ ਮੈਂ ਮੌਕੇ ਤੇ ਗਏ ਸੀਗੇ ਤੇ ਮੌਕੇ ਤੇ ਜਾ ਕੇ ਅਸੀਂ ਸਾਰੀ ਗੱਲਬਾਤ ਸੁਣੀ ਤੇ ਗੌਰਵ ਗਰਗ ਜਿਹੜਾ ਕਿ ਵਿਕਟਮ ਸੀਗੇ, ਉਹਨਾਂ ਦਾ ਜਿਹੜਾ ਬਿਆਨ ਲਿਖਿਆ ਗਿਆ ਹੈਗਾ। ਗੌਰਵ ਗਰਗ ਦੇ ਬਿਆਨ ਦੇ ਉੱਤੇ ਜਿਹੜਾ ਮੁਕੱਦਮਾ ਨੰਬਰ 6821325 ਅੰਡਰ ਸੈਕਸ਼ਨ 309 ਜਿਮਨ 6, 331 ਜਿਮਨ 3 BNS ਦੇ ਤਹਿਤ, ਜਿਹੜੀ ਕਿ ਲੁੱਟ ਦੀ ਸੈਕਸ਼ਨਸ ਹੁੰਦੇ ਹੈਗੇ ਨੇ, ਉਹਨਾਂ ਦੇ ਤਹਿਤ ਥਾਣਾ ਰਾਮਾ ਮੰਡੀ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਤੇ ਸ਼ਾਮ ਨੂੰ ਜਿਹੜਾ ਹੈਗਾ ਸੀ, ਜਿਹੜਾ ਇਹ ਦੋਸ਼ੀ ਸੀਗਾ ਰਾਜਨ, ਜਿਹੜਾ ਕਿ ਚੱਕ ਸੈਨਾ ਜਲੰਧਰ ਦਾ ਰਹਿਣ ਵਾਲਾ ਹੈਗਾ, ਜਿਹੜਾ ਕਿ ਨਸ਼ਾ ਕਰਨ ਦਾ ਆਦੀ ਹੈਗਾ, ਇਹਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਸੀਗਾ। ਤੇ ਇਹਦੇ ਪਾਸੋਂ ਜਿਹੜਾ ਹੈਗਾ ਲੁੱਟ ਕੀਤਾ ਹੋਇਆ ਮੋਬਾਈਲ ਫੋਨ ਪੋਕੋ ਦਾ, ਉਹ ਵੀ ਬਰਾਮਦ ਹੋ ਗਿਆ ਸੀ। ਪਲੱਸ ਉਹ ਦਾਤਰ ਜਿਹੜੇ ਨਾਲ ਹਥਿਆਰਬੰਦ ਹੋ ਕੇ ਇਹਨੇ ਲੁੱਟ ਕੀਤੀ ਸੀਗੀ, ਉਹ ਵੀ ਦਾਤਰ ਜਿਹੜਾ ਸੀ ਇਹ ਤੋਂ ਬਰਾਮਦ ਕਰ ਲਿਆ ਸੀਗਾ। ਫਿਲਹਾਲ ਅੱਜ ਇਹਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ।
ਸਰ, ਦੋਸ਼ੀ 'ਤੇ ਪਹਿਲਾਂ ਵੀ ਮੁਕੱਦਮਾ ਹੈਗਾ?
ਉਹ ਚੈੱਕ ਕਰ ਰਹੇ ਹੈਗੇ ਜੀ। ਫਿਲਹਾਲ ਇਹ ਥੋੜ੍ਹਾ ਜਿਹਾ ਨਸ਼ਾ ਕਰਦਾ ਹੈਗਾ ਤੇ ਉਹ ਰਿਕਾਰਡ ਅਸੀਂ ਚੈੱਕ ਕਰਕੇ ਤੁਹਾਨੂੰ ਦੱਸ ਦਿਆਂਗੇ।
ਜੀ ਸਰ। ਸਰ, ਕੀ ਹੈ ਪ੍ਰੋਬਲਮ ਸਰ?
ਕੱਲ੍ਹ ਮਿਤੀ 21/3/25 ਨੂੰ ਕੋਈ 12, 12:15 ਵਜੇ ਇਹ ਮੁੱਖ ਅਫਸਰ ਥਾਣਾ ਰਾਮਾ ਮੰਡੀ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਐਵਨਿਊ ਹੈਗਾ, ਕੋਠੀ ਨੰਬਰ 262 ਦੇ ਵਿੱਚ ਜਿਹੜੀ ਹੈਗੀ ਆ ਉਹ ਲੁੱਟ ਹੋਈ ਹੈ। ਜੋ ਇਸ ਇਤਲਾਹ ਦੇ ਉੱਤੇ ਸਾਡਾ ਡਿਊਟੀ ਅਫਸਰ ਤੇ ਮੈਂ ਮੌਕੇ ਤੇ ਗਏ ਸੀਗੇ ਤੇ ਮੌਕੇ ਤੇ ਜਾ ਕੇ ਅਸੀਂ ਸਾਰੀ ਗੱਲਬਾਤ ਸੁਣੀ ਤੇ ਗੌਰਵ ਗਰਗ ਜਿਹੜਾ ਕਿ ਵਿਕਟਮ ਸੀਗੇ, ਉਹਨਾਂ ਦਾ ਜਿਹੜਾ ਬਿਆਨ ਲਿਖਿਆ ਗਿਆ ਹੈਗਾ। ਗੌਰਵ ਗਰਗ ਦੇ ਬਿਆਨ ਦੇ ਉੱਤੇ ਜਿਹੜਾ ਮੁਕੱਦਮਾ ਨੰਬਰ 68 21 3 25 ਅੰਡਰ ਸੈਕਸ਼ਨ 309 ਜਿਮਨ 6, 331 ਜਿਮਨ 3 BNS ਦੇ ਤਹਿਤ, ਜਿਹੜੀ ਕਿ ਲੁੱਟ ਦੀ ਸੈਕਸ਼ਨਸ ਹੁੰਦੇ ਹੈਗੇ ਨੇ, ਉਹਨਾਂ ਦੇ ਤਹਿਤ ਥਾਣਾ ਰਾਮਾ ਮੰਡੀ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਤੇ ਸ਼ਾਮ ਨੂੰ ਜਿਹੜਾ ਹੈਗਾ ਸੀ, ਜਿਹੜਾ ਇਹ ਦੋਸ਼ੀ ਸੀਗਾ ਰਾਜਨ, ਜਿਹੜਾ ਕਿ ਚੱਕ ਸੈਨਾ ਜਲੰਧਰ ਦਾ ਰਹਿਣ ਵਾਲਾ ਹੈਗਾ, ਜਿਹੜਾ ਕਿ ਨਸ਼ਾ ਕਰਨ ਦਾ ਆਦੀ ਹੈਗਾ, ਇਹਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਸੀਗਾ। ਤੇ ਇਹਦੇ ਪਾਸੋਂ ਜਿਹੜਾ ਹੈਗਾ ਲੁੱਟ ਕੀਤਾ ਹੋਇਆ ਮੋਬਾਈਲ ਫੋਨ ਪੋਕੋ ਦਾ, ਉਹ ਵੀ ਬਰਾਮਦ ਹੋ ਗਿਆ ਸੀ। ਪਲੱਸ ਉਹ ਦਾਤਰ ਜਿਹੜੇ ਨਾਲ ਹਥਿਆਰਬੰਦ ਹੋ ਕੇ ਇਹਨੇ ਲੁੱਟ ਕੀਤੀ ਸੀਗੀ, ਉਹ ਵੀ ਦਾਤਰ ਜਿਹੜਾ ਸੀ ਇਹ ਤੋਂ ਬਰਾਮਦ ਕਰ ਲਿਆ ਸੀਗਾ। ਫਿਲਹਾਲ ਅੱਜ ਇਹਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ।
ਸਰ, ਦੋਸ਼ੀ 'ਤੇ ਪਹਿਲਾਂ ਕੋਈ ਮੁਕੱਦਮਾ ਹੈਗਾ?
ਉਹ ਚੈੱਕ ਕਰ ਰਹੇ ਹੈਗੇ ਜੀ। ਫਿਲਹਾਲ ਇਹ ਥੋੜ੍ਹਾ ਜਿਹਾ ਨਸ਼ਾ ਕਰਦਾ ਹੈਗਾ ਤੇ ਉਹ ਰਿਕਾਰਡ ਅਸੀਂ ਚੈੱਕ ਕਰਕੇ ਤੁਹਾਨੂੰ ਦੱਸ ਦਿਆਂਗੇ।